ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਦੁਪਹਿਰ ਦਾ ਟਾਈਮ, ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਤੁਸੀਂ ਸੋਚ ਰਹੇ ਹੋਵੋਗੇ ਅੱਜ ਦੀ ਵੀਡੀਓ ਵੀ ਜਿਹੜੀ ਆ ਵੀ ਰਸੋਈ 'ਚ ਸ਼ੁਰੂ ਹੋਈ ਆ, ਕਿਉਂਕਿ ਕੱਲ੍ਹ ਕੁਛ ਕੰਮ ਰਹਿ ਗਿਆ ਸੀ। ਫਿਰ ਅੱਜ ਸਵੇਰੇ ਮਤਲਬ ਕਿ ਜਿਹੜਾ ਦੂ- ਜਿਹੜੇ ਕਮਰੇ ਦੇ ਵਿੱਚ ਆਪਾਂ ਗੈਸ ਚੁੱਲ੍ਹਾ ਚੱਕਿਆ, ਉੱਥੋਂ ਟੇਬਲ, ਇੱਕ ਸਟੈਂਡ ਸੀ ਜਿਹਦੇ ਉੱਤੇ ਆਪਾਂ ਡੱਬੇ ਰੱਖਦੇ ਹੁੰਦੇ ਸੀ, ਉਹਨੂੰ ਸਾਫ਼ ਕਰਕੇ ਪਰਸੱਤੀ ਦੇ ਉੱਤੇ ਚਾ ਰੱਖਿਆ ਅਤੇ ਉਧਰੋਂ ਥੋੜ੍ਹਾ ਕਮਰਾ ਖਾਲੀ ਕੀਤਾ। ਅਤੇ ਬਾਕੀ ਫਿਰ ਤੁਹਾਨੂੰ ਪਤਾ ਪਸ਼ੂਆਂ ਦਾ ਵੀ ਆਪਣਾ ਕੰਮ ਹੁੰਦਾ, ਅਤੇ ਬਾਕੀ ਫਿਰ ਗੋਹਾ ਕੂੜਾ, ਬਾਕੀ ਰਸੋਈ ਦਾ ਹੋਰ ਕੰਮ ਨਹੀਂ ਕਰਦੇ ਕਰਾਉਂਦੇ। ਅਤੇ ਹੁਣ ਮੇਰਾ ਜਿਹੜਾ ਮੇਰਾ ਕੱਲ੍ਹ ਦਾ ਕੰਮ ਬਾਕੀ ਸੀ, ਮੈਂ ਕਿਹਾ ਵੀ ਚਲੋ ਅੱਜ ਮੈਂ ਕੰਪਲੀਟ ਕਰ ਲਾਂ। ਅਤੇ ਹੁਣ ਮੈਂ ਡੱਬੇ ਧੋਣ ਲੱਗ ਰਹੀ ਹਾਂ ਜੀ। ਡੱਬੇ ਧੋ ਕੇ ਫਿਰ ਆਪਾਂ ਮਤਲਬ ਕਿ ਸੁਕਾ ਲਾਂਗੇ। ਸੁਕਾ ਕੇ ਜਿਹੜੀਆਂ ਮੇਰੇ ਦਾਲਾਂ ਥੋੜ੍ਹੀਆਂ ਬਹੁਤੀਆਂ ਨੇ, ਉਹ ਮੈਂ ਹਾਲੇ ਕੇਰਾਂ ਲਿਫਾਫੇ 'ਚ ਪਾ ਲਈਆਂ ਅਤੇ ਫਿਰ ਉਸ ਤੋਂ ਬਾਅਦ ਦੁਬਾਰਾ ਵਾਪਸ ਇਹਨਾਂ 'ਚ ਪਾ ਦਾਂਗੇ। ਨਾਲੇ ਫਿਰ ਮੈਂ ਦੇਖਦੀ ਹਾਂ ਇੱਕ ਦੋ ਦਿਨਾਂ 'ਚ ਮੈਂ ਰਾਸ਼ਨ ਮੰਗਾਉਂਗੀ ਥੋੜ੍ਹਾ ਜਿਹਾ, ਕਿਉਂਕਿ ਰਾਸ਼ਨ ਆਪਣਾ ਤਕਰੀਬਨ ਹੁਣ ਖਤਮ ਹੋ ਗਿਆ। ਕਿਉਂਕਿ ਛੇ ਮਹੀਨੇ ਬਾਅਦ ਜੀ ਜਿਹੜਾ ਮੇਨ ਮੇਨ ਰਾਸ਼ਨ ਆ, ਜਿਵੇਂ ਸਾਬਣ ਸੋਡਾ ਹੋ ਗਿਆ, ਰਿਫਾਇੰਡ ਹੋ ਗਿਆ, ਹੈ ਨਾ, ਚੀਨੀ ਹੋ ਗਈ, ਇਹ ਛੇ ਮਹੀਨੇ ਦਾ ਆਪਾਂ ਇਕੱਠਾ ਰਾਸ਼ਨ ਲਿਆਉਂਦੇ ਹੁੰਦੇ ਹਾਂ। ਅਤੇ ਜਿਹੜਾ ਮਤਲਬ ਕਿ ਆਪਣਾ ਦਾਲਾਂ ਹੋ ਗਈਆਂ, ਇਹ ਥੋੜ੍ਹਾ ਥੋੜ੍ਹਾ ਕਿੱਲੋ ਜਾਂ ਅੱਧਾ ਕੁ ਕਿੱਲੋ ਲਿਆਉਂਦੇ ਹਾਂ, ਕਿਉਂਕਿ ਤੁਹਾਨੂੰ ਪਤਾ ਵੀ ਆਪਣੀ ਫੈਮਿਲੀ ਜ਼ਿਆਦਾ ਵੱਡੀ ਹੈ ਨਹੀਂ। ਅਤੇ ਚੀਨੀ ਵਗੈਰਾ ਫਿਰ ਜਿਵੇਂ ਕਿਉਂਕਿ ਸੁਸਾਇਟੀ 'ਚੋਂ ਇਹ ਚੱਕਦੇ ਨੇ ਅਤੇ ਫਿਰ ਉੱਥੋਂ ਇਕੱਠੀ ਮਿਲਦੀ ਆ ਉਹਦਾ ਕਰਕੇ। ਅਤੇ ਬਾਕੀ ਫਿਰ ਹੁਣ ਮੈਂ ਕਿਹਾ ਵੀ ਚਲੋ ਫਟਾਫਟ ਜਿਹੜਾ ਕੰਮ ਆ ਕੰਪਲੀਟ ਕਰ ਲਾਂ। ਅਰਮਾਨ ਅਤੇ ਉਹਦੇ ਡੈਡੀ ਲੱਗੇ ਹੋਏ ਨੇ ਜੀ ਢੋਲ ਦੇ ਵਿੱਚ ਕਣਕ ਪਾਉਣ, ਉਹ ਕਣਕ ਪਾ ਰਹੇ ਨੇ ਢੋਲ 'ਚ। ਫਿਰ ਉਹ ਕਣਕ ਪਾ ਦੇਣਗੇ ਢੋਲ 'ਚ, ਫਿਰ ਦੇਖਦੇ ਆਂਗੇ ਵੀ ਸ਼ਾਇਦ ਅੱਜ ਹੀ ਅਗਰ ਟਾਈਮ ਮਿਲਿਆ ਤਾਂ ਅੱਜ ਹੀ ਆਪਾਂ ਜਿਹੜੀਆਂ ਅਲਮਾਰੀਆਂ ਉਹ ਵੀ ਉੱਧਰ ਲਗਾ ਦਾਂਗੇ ਅਤੇ ਫਿਰ ਇੱਧਰਲਾ ਕਮਰਾ ਆਪਣਾ ਖਾਲੀ ਹੋ ਜਾਊਗਾ। ਅਤੇ ਬਾਕੀ ਜੀ ਜਿਹੜਾ ਆਪਣਾ ਕੱਲ੍ਹ ਦੀ ਵੀਡੀਓ ਆਪਾਂ ਬਣਾਵਾਂਗੇ ਨਹੀਂ, ਕੱਲ੍ਹ ਨੂੰ ਬਣਾਵਾਂਗੇ, ਪਰਸੋਂ ਅਪਲੋਡ ਕਰਾਂਗੇ। ਉਹਦੇ ਵਿੱਚ ਆਪਾਂ ਸਾਰੇ ਵਿਊਅਰਸ ਦੇ ਮਤਲਬ ਨਾਮ ਬੋਲਾਂਗੇ ਜੋ ਆਪਾਂ ਨੂੰ ਮੈਸੇਜ ਕਰਦੇ ਆ, ਇੰਨਾ ਸਪੋਰਟ ਕਰਦੇ ਆ। ਸੋ ਅਗਲੀ ਵੀਡੀਓ ਆਪਣੀ ਜ਼ਰੂਰ ਚੰਗੀ ਤਰ੍ਹਾਂ ਦੇਖਿਓ, ਕਿਉਂਕਿ ਉਹਦੇ ਵਿੱਚ ਆਪਾਂ ਤੁਹਾਡਾ ਸਾਰਿਆਂ ਦੇ ਨਾਮ ਬੋਲਾਂਗੇ, ਹੈ ਨਾ, ਅਤੇ ਕਿੱਥੋਂ ਕਿੱਥੋਂ ਮਤਲਬ ਕਿ ਕੌਣ ਕੌਣ ਨੇ ਜੋ ਆਪਾਂ ਨੂੰ ਕਮੈਂਟ ਕਰਦੇ ਨੇ। ਸੋ ਚਲੋ ਜੀ, ਹੁਣ ਮੈਂ ਸਟਾਰਟ ਕਰ ਲੈਂਦੀ ਹਾਂ ਵੀ ਉਹਦਾ ਕੰਮ ਵਗੈਰਾ ਸਟਾਰਟ ਕਰ ਲੈਂਦੀ ਹਾਂ। ਕੁਛ ਕੁ ਡੱਬਿਆਂ ਦੇ ਵਿੱਚ ਹੀ ਜੀ ਰਾਸ਼ਨ ਹਾਲੇ ਪਿਆ ਗਾ, ਤੇ ਮਤਲਬ ਕਿ ਕੁਛ ਕੁ ਜਿਹੜਾ ਥੋੜ੍ਹਾ ਥੋੜ੍ਹਾ ਸੀ ਦਾਲਾਂ ਵਗੈਰਾ ਉਹ ਮੈਂ ਕੱਢ ਲਈਆਂ। ਹਾਲੇ ਆਪਾਂ ਰਸੋਈ 'ਚ ਪੱਖਾ ਲਵਾਇਆ ਨਹੀਂ। ਇਹ ਡੱਬੇ ਜੀ ਮੇਰੇ ਕਾਫੀ ਪੁਰਾਣੇ ਨੇ, ਕਾਫੀ ਟਾਈਮ ਪੁਰਾਣੇ ਨੇ ਇਹ, ਤੇ ਇੱਕ ਦੋ ਤਾਂ ਨਹੀਂ ਖਰਾਬ ਜਿਹੇ ਵੀ ਹੋ ਗਏ, ਯਾਨੀ ਟੁੱਟ ਗਏ ਆਪਾਂ ਕਹਿੰਦੇ ਹਾਂ। ਤੇ ਪਰ ਐਂ ਆ ਵੀ ਉਹਨਾਂ ਦੀ ਚੀਜ਼ ਸਮੀ ਰਹਿੰਦੀ ਹੈ, ਤਾਂ ਕਰਕੇ ਫਿਰ ਡੱਬੇ ਠੀਕ ਰਹਿੰਦੇ ਆ। ਪਹਿਲਾਂ ਜਦੋਂ ਸਾਡਾ ਖਾਣੇ ਦਾ ਕੰਮ ਹੁੰਦਾ ਸੀ ਜੀ, ਉਦੋਂ ਸਾਡੇ ਕੋਲੇ ਜਿਵੇਂ ਸਿਲਵਰ ਦੇ ਹੁੰਦੇ ਨਾ, ਐਲੂਮੀਨੀਅਮ ਦੇ ਡੱਬੇ ਵੱਡੇ, ਉਹ ਹੁੰਦੇ ਸੀਗੇ। ਫਿਰ ਇੱਥੇ ਆ ਕੇ ਵੀ ਮੈਂ ਕਾਫੀ ਟਾਈਮ ਉਹਨਾਂ 'ਚ ਹੀ ਰੱਖਿਆ ਸੀ ਰਾਸ਼ਨ, ਪਰ ਉਹ ਵੱਡੇ ਬਹੁਤ ਸੀਗੇ, ਫਿਰ ਉਹਨਾਂ ਦੇ ਵਿੱਚ ਸਮਾਨ ਥੋੜ੍ਹਾ ਹੁੰਦਾ ਸੀ, ਜਗ੍ਹਾ ਬਾਹਲੀ ਰੋਕਦੇ ਸੀ। ਫਿਰ ਤਾਂ ਕਰਕੇ ਮੈਂ ਛੋਟੇ ਡੱਬੇ ਮੰਗਵਾਏ ਸੀ ਥੋੜ੍ਹੇ ਜਿਹੇ। ਪਰ ਅੱਜ ਪਹਿਲਾਂ ਦੀ ਤਰ੍ਹਾਂ ਥਕਾਵਟ ਨਹੀਂ ਮਹਿਸੂਸ ਹੋਈ ਮੈਨੂੰ। ਪਹਿਲਾਂ ਤਾਂ ਯਾਨੀ ਕਿ ਥੋੜ੍ਹਾ ਜਿਹਾ ਕੰਮ ਕਰਨਾ ਥੱਕ ਜਾਣਾ, ਕਿਉਂਕਿ ਕਦੇ ਪਾਣੀ ਲੈਣ ਵਗ ਜਾਓ, ਕਦੇ ਦਾਲ ਸਬਜ਼ੀ ਲਈ ਪਾਣੀ ਲੈਣ ਜਾਓ, ਕਦੇ ਆਟਾ ਗੁੰਨਣ ਲਈ ਪਾਣੀ ਲੈਣ ਜਾਓ, ਕਦੇ ਭਾਂਡੇ ਧੋਣ ਲਈ, ਕਦੇ ਬੱਠਲ 'ਚ ਪਾਣੀ ਪਾ ਲਓ, ਕਦੇ ਡੋਲ੍ਹ ਲਓ, ਤੇ ਯਾਨੀ ਕਿ ਕੰਮ ਇੰਨਾ ਹੁੰਦਾ ਨਹੀਂ ਸੀ, ਪਰ ਚੱਕਰਾਂ 'ਚ ਹੀ ਬੰਦਾ ਥੱਕ ਜਾਂਦਾ ਸੀ। ਬਾਕੀ ਜੀ ਰਸੋਈ ਦੇ ਵਿੱਚ ਮੱਖੀਆਂ ਤੋਂ ਆਰਾਮਦਾਰੀ ਆਪਾਂ ਨੂੰ, ਨਹੀਂ ਤਾਂ ਮੱਖੀਆਂ ਬਹੁਤ ਤੰਗ ਕਰਦੀਆਂ ਸੀ ਉੱਧਰ ਤਾਂ, ਮਤਲਬ ਐਂ ਲੱਗਦਾ ਹੁੰਦਾ ਵੀ ਰੋਟੀ ਪਾਣੀ ਦੇ ਵਿੱਚ ਡਿੱਗਣੀ ਆ ਇਹ। ਪਰ ਹੁਣ ਇੱਥੇ ਮਤਲਬ ਕਿ ਆ ਜਾਂਦੀਆਂ ਅੰਦਰ ਥੋੜ੍ਹੀਆਂ ਜਿਹੀਆਂ, ਫਿਰ ਹਿੱਟ, ਕਾਲਾ ਹਿੱਟ ਛਿੜਕ ਦਿੰਦੀ ਹਾਂ ਮੈਂ। ਤੇ ਦਵਾਈ ਹੈਗੀ ਹੈ ਵੈਸੇ ਜਿਹੜੀ ਦੂਜੀ ਮੱਖੀਆਂ ਮਾਰਨ ਵਾਲੀ ਆਪਣੇ ਕੋਲੇ, ਉਹ ਵੀ, ਪਰ ਉਹ ਅਸੀਂ ਪਸ਼ੂਆਂ ਕੰਨੀ ਛਿੜਕਦੇ ਹਾਂ, ਕਿਉਂਕਿ ਜਿਹੜਾ ਹਿੱਟ ਹੁੰਦਾ ਉਹ ਤਾਂ ਹਨਾ ਉਹ ਹੁੰਦੀ ਗੈਸ ਜਿਹੀ ਹੁੰਦੀ ਉਹਦੇ ਵਿੱਚ, ਤੇ ਉਹ ਇੰਨਾ ਗੰਦ ਜਿਹਾ ਨਹੀਂ ਪਾਉਂਦਾ। ਜਿਹੜੀ ਮੱਖੀਆਂ ਵਾਲੀ ਦਵਾਈ ਆ ਉਹ ਫਿਰ ਐਂ ਸੜ ਉਹਦੇ ਫਰਸ਼ ਦੇ ਉੱਤੇ ਮਤਲਬ ਕਿ ਐਂ ਸਾਰੇ ਪਾਣੀ ਪਾਣੀ ਹੋ ਜਾਂਦਾ ਉਹਦਾ, ਤਾਂ ਕਰਕੇ ਫਿਰ ਉਹ ਚਿਪ ਚਿਪ ਜਿਹੀ ਹੋਈ ਜਾਂਦੀ ਹੈ ਬਾਅਦ ਚੋਂ ਵੀ। ਹਲੇ ਕੁਰਸੀਆਂ ਧੋਣੀਆਂ ਜੀ ਮੈਂ, ਟੇਬਲ ਤੇ ਕੁਰਸੀ ਜਿਹੜੇ ਪਲਾਸਟਿਕ ਦੇ ਨੇ ਆਪਾਂ, ਕਿਉਂਕਿ ਹੁਣ ਗਰਦ ਕਾਫੀ ਪੈ ਗਈ ਜੀ ਉਹਨਾਂ ਤੇ। ਇੱਕ ਤਾਂ ਵੀ ਘਰ ਦਾ ਕੰਮ ਚੱਲਦਾ ਕਰਕੇ ਬਾਹਰ ਬੂਹਰ ਕੱਢ ਲੈਂਦੇ ਸੀਗੇ ਉਹਨਾਂ ਨੂੰ, ਤੇ ਉਹਦਾ ਕਰਕੇ ਤੁਹਾਨੂੰ ਪਤਾ ਆਪਣੇ ਤੇ ਮਿੱਟੀ ਬਹੁਤ ਉੱਡਦੀ ਆ। ਤੇ ਬਾਕੀ ਹੁਣ ਅੱਜ ਉੱਥੇ ਮਤਲਬ ਕਿ ਉਹ ਪਾ ਦੇਣੀ ਕਣਕ, ਉਹਦਾ ਕਰਕੇ ਗਰਦ ਉੱਡ ਰਹੀ ਹੈ। ਫਿਰ ਮੈਂ ਕਿਹਾ ਚਲੋ ਜਿਹੜਾ ਟੇਬਲ ਆ ਉਹ ਧੋ ਕੇ ਮੈਂ ਪੇਟੀ ਸੁਕਾ ਕੇ ਪੇਟੀ ਦੇ ਉੱਤੇ ਮੁੱਧਾ ਮਾਰ ਦੂੰ, ਕਿ ਆਪਾਂ ਨੂੰ ਟੇਬਲ ਹਲੇ ਨਾ ਤਾਂ ਇੰਨੀ ਜਗ੍ਹਾ ਜੀ ਵੀ ਆਪਾਂ ਟੇਬਲ ਸੈੱਟ ਕਰਕੇ ਅਲੱਗ ਤੋਂ ਕਿਤੇ ਰੱਖ ਸਕੀਏ, ਤੇ ਵੀ ਆਏ ਗਏ ਤੇ ਆਪਾਂ ਨੂੰ ਚਾਹੀਦਾ ਹੁੰਦਾ ਹਨਾ। ਕੁਰਸੀਆਂ ਆਪਾਂ ਰੱਖ ਲਾਂਗੇ ਨੀਚੇ, ਕੁਰਸੀਆਂ ਤਾਂ ਜਿਵੇਂ ਹੁਣ ਹੱਥ ਨੂੰ ਤੜਕੇ ਵੇਲੇ ਬਾਹਰ ਬਹਿਣਾ ਬੰਦੇ ਨੇ ਵਿਹੜੇ 'ਚ ਤਾਂ ਬਹਿ ਸਕਦਾ। ਬਾਕੀ ਇੱਕ ਦੋ ਦੋ ਦਿਨਾਂ 'ਚ ਜੀ ਅਰਮਾਨ ਦੀ ਵੀ ਯੂਨੀਫਾਰਮ ਤਿਆਰ ਹੋ ਜੂਗੀ, ਫਿਰ ਉਹ ਵੀ ਜਾਊਗਾ ਸਕੂਲ, ਫਿਰ ਉਹਦੇ ਡੈਡੀ ਨੇ ਚੱਲ ਜਿਆ ਕਰੂ, ਡੈਡੀ ਨੇ ਆ ਜਿਆ ਕਰੂਗਾ।
ਲਓ ਜੀ, ਡੱਬੇ ਆਪਣੇ ਧੋਤੇ ਗਏ ਜੀ, ਇਹ ਸੁੱਕ ਜਾਣਗੇ। ਕੁਛ ਕੁ ਦਾ ਵਿੱਚ ਹੀ ਹਲੇ ਮਸਾਲਾ ਜਾਂ ਦਾਲ ਸਬਜ਼ੀਆਂ ਪਈਆਂ, ਜਿਵੇਂ ਇਹਦੇ ਵਿੱਚ ਮਕਰੋਨੀ ਪਾਸਤਾ ਪਿਆ, ਤੇ ਬਾਕੀ ਜਿਹੜੇ ਇਹ 'ਚ ਨਹੀਂ ਆ ਉਹਨਾਂ 'ਚ ਮਤਲਬ ਮੈਂ ਢੱਕਣ ਖੋਲ ਕੇ ਤੇ ਦਾਲਾਂ ਵਗੈਰਾ ਜਿਹੜਾ ਥੋੜ੍ਹਾ ਥੋੜ੍ਹਾ ਸੀ ਉਹ ਕੱਢ ਅਲੱਗ ਕੱਢ ਲਿਆ ਲਿਫਾਫਿਆਂ 'ਚੋਂ, ਹੁਣ ਇਹ ਸੁੱਕ ਜਾਣਗੇ। ਤੇ ਬਾਕੀ ਆਪਣੇ ਇੱਥੇ ਹਜੇ ਰਸੋਈ 'ਚ ਪੱਖਾ ਹੈ ਨਹੀਂ, ਨਹੀਂ ਤਾਂ ਛੇਤੀ ਸੁੱਕ ਜਾਂਦੇ। ਤੇ ਆਪਾਂ ਹੁਣ ਬਾਹਰ ਥੋੜ੍ਹਾ ਬਹੁਤਾ ਦੇਖ ਲੈਂਦੇ ਹਾਂ, ਥੋੜ੍ਹਾ ਬਾੜੀ ਸਾਈਡ ਜਾ ਕੇ ਆਉਂਦੀ ਹਾਂ, ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦਾਲ ਵਗੈਰਾ ਪਾ ਦਾਂਗੇ। ਤੇ ਵੈਸੇ ਜਿਹੜਾ ਹੋਰ ਸਟੈਂਡ ਹੁਣ ਭਾਂਡੇ ਭੁੰਡੇ ਇਹ ਤਾਂ ਆਪਣੇ ਸੈੱਟ ਹੋ ਗਏ ਨੇ, ਤੇ ਬਸ ਆ ਡੱਬੇ ਡੁੱਬੇ ਰਹਿੰਦੇ ਨੇ, ਤੇ ਇੱਕ ਦੋ ਚੀਜ਼ਾਂ ਜਿਹੀਆਂ ਹੋਰ ਆ ਵੀ ਉੱਧਰੋਂ ਪਤੀਲੇ ਕੜਾਹੀ ਵਗੈਰਾ ਉਹ ਚੱਕ ਚੱਕਣੇ ਨੇ, ਹਲੇ ਉਹ ਉੱਥੇ ਪਏ ਨੇ। ਬਾਕੀ ਆਪਣੇ ਆਲੂ ਰਹਿੰਦੇ ਨੇ ਪਾਉਣ ਵਾਲੇ, ਪਿਆਜ਼ ਵਗੈਰਾ ਮੈਂ ਪਾ ਤੇ ਟੋਕਰੀਆਂ 'ਚ। ਤੇ ਹਾਂਜੀ, ਲਓ ਹੁਣ ਮੈਂ ਲੱਗੀ ਹਾਂ ਜੀ ਅੱਗੇ ਵਲੌਗ ਨੂੰ ਕੰਟੀਨਿਊ ਕਰਨ। ਮੈਂ ਆਈ ਸੀ ਜੀ ਬਾੜੀ ਵਾਲੇ ਪਾਸੇ ਇਹ ਦੇਖਣ ਵੀ ਜਿਹੜੇ ਆਪਣੇ ਸਬਜ਼ੀਆਂ ਉਗਾਈਆਂ ਸੀਗੀਆਂ ਵੀ ਉਹਨਾਂ ਦਾ ਕੀ ਹਾਲ ਆ। ਤੇ ਜੀ ਹਾਲ ਥੋੜ੍ਹਾ ਬੁਰਾ ਹੀ ਆ, ਕਿਉਂਕਿ ਦੋ ਤਿੰਨ ਦਿਨ ਹੋ ਗਏ ਮੇਰੇ ਤੋਂ ਪਾਣੀ ਨਹੀਂ ਉਹਨਾਂ ਨੂੰ ਲੱਗਿਆ ਤੇ ਉਹ ਕੁਮਲਾ ਜੇ ਕਾਫੀ ਗਏ। ਤੇ ਹੁਣ ਮੈਂ ਦੇਖਦੀ ਹਾਂ ਕੱਲ੍ਹ ਨੂੰ ਸਵੇਰੇ ਸਾਜਰੇ ਆਪਾਂ ਪਾਣੀ ਲਾ ਦਾਂਗੇ ਇਹਨਾਂ ਨੂੰ, ਫਿਰ ਠੀਕ ਹੋ ਜਾਣਗੇ ਹਨਾ। ਤੇ ਬਾਕੀ ਹੁਣ ਮੈਂ ਲੱਗੀ ਸੀ ਜੀ ਅੰਦਰ ਜਾ ਕੇ ਕੁਰਸੀਆਂ ਵਗੈਰਾ ਧੋਣ, ਤੇ ਮੇਰੇ ਤੋਂ ਦੋ ਤਿੰਨ ਦਿਨ ਹੋ ਗਏ ਇੱਧਰ ਚੱਕਰ ਨਹੀਂ ਇੰਨਾ ਜ਼ਿਆਦਾ ਲੱਗਿਆ। ਮੈਂ ਕਿਹਾ ਵੀ ਚਲੋ ਹੁਣ ਦੇਖ ਕੇ ਜਾਂਦੀ ਹਾਂ ਵੀ ਕੀ ਹਾਲ ਆ। ਤੇ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ, ਕੰਟੀਨਿਊ ਕਰਨ ਤੋਂ ਪਹਿਲਾਂ ਜੀ ਵਲੌਗ, ਆਪਣੇ ਇੱਕ ਵਿਊਅਰਸ ਦਾ ਕਮੈਂਟ ਆਇਆ ਸੀ ਜੀ, ਉਹਨਾਂ ਨੇ ਪੁੱਛਿਆ ਸੀ ਵੀ ਤੁਸੀਂ ਆਪਣੇ ਪੇਕੇ ਪਰਿਵਾਰ ਨਾਲ ਸਾਨੂੰ ਮਿਲਾਓ। ਪੇਕੇ ਪਰਿਵਾਰ ਦੇ ਵਿੱਚ ਜੀ ਮੇਰੇ ਬ੍ਰਦਰ, ਭਾਬੀ ਤੇ ਜਿਹੜੀ ਮੇਰੀ ਭਤੀਜੀ ਆ ਇਸ ਟਾਈਮ ਉਹ ਬਾਹਰ ਨੇ, ਤੇ ਬਾਕੀ ਚਾਚਾ ਚਾਚੀ ਜੀ ਵੀ ਬਾਹਰ ਨੇ, ਉਹਨਾਂ ਦੇ ਬੱਚੇ ਵੀ ਬਾਹਰ ਨੇ। ਮੰਮੀ ਆ ਜੀ ਮੇਰੇ, ਉਹ ਕਦੇ ਬਾਹਰ ਚਲੇ ਜਾਂਦੇ ਆ ਬ੍ਰਦਰ ਕੋਲ, ਕਦੇ ਮੇਰੇ ਕੋਲੇ ਆ ਜਾਂਦੇ ਨੇ। ਤੇ ਬਾਕੀ ਪਾਪਾ ਦੀ ਜੀ ਮੇਰੀ ਛੇ ਸਾਲ ਦੀ ਸੀ ਮੈਂ ਜਦੋਂ ਉਹਨਾਂ ਦੀ ਡੈਥ ਹੋ ਗਈ ਸੀ। ਦਾਦਾ ਜੀ ਦੀ ਮੇਰੇ ਦੀ ਮੇਰੇ ਵਿਆਹ ਤੋਂ ਦੋ ਢਾਈ ਸਾਲ ਬਾਅਦ ਡੈਥ ਹੋ ਗਈ ਸੀ, ਤੇ ਦਾਦੀ ਦੀ ਜੀ ਮੇਰੇ ਵਿਆਹ ਤੋਂ ਛੇ ਸੱਤ ਮਹੀਨੇ ਪਹਿਲਾਂ ਡੈਥ ਹੋ ਗਈ ਸੀ। ਸੋ ਪੇਕੇ ਪਰਿਵਾਰ ਦੇ ਵਿੱਚ ਇਹੀ ਨੇ ਜੀ। ਬ੍ਰਦਰ ਮੇਰਾ ਜਿਹੜਾ ਹੈਗਾ ਸਤਾਰਾਂ ਸਾਲਾਂ ਦਾ ਸੀ ਜਦੋਂ ਬਾਹਰ ਚਲੇ ਗਿਆ ਸੀ, ਉਦੋਂ ਤੋਂ ਲੈ ਕੇ ਮਤਲਬ ਉਹ ਹੁਣ ਚਾਲੀ ਸਾਲ ਤੱਕ ਉਹਨਾਂ ਦੀ ਏਜ ਆ, ਮੈਥੋਂ ਸਾਲ ਡੇਢ ਸਾਲ ਵੱਡੇ ਨੇ। ਤੇ ਤੁਸੀਂ ਐਂ ਹਿਸਾਬ ਲਾ ਲਓ ਵੀ ਉਦੋਂ ਤੋਂ ਲੈ ਕੇ ਸਤਾਰ੍ਹਵੇਂ ਸਾਲ ਤੋਂ ਲੈ ਕੇ ਹੁਣ ਤੱਕ ਸਿਰਫ ਤਿੰਨ ਵਾਰੀ ਆਏ ਨੇ। ਇੱਕ ਵਾਰੀ ਮੇਰੇ ਦਾਦਾ ਜੀ ਦੀ ਡੈਥ ਦੇ ਟਾਈਮ ਆਏ ਨੇ, ਤੇ ਇੱਕ ਵਾਰੀ ਆਪਣੀ ਮੈਰਿਜ 'ਤੇ ਆਏ ਨੇ, ਇੱਕ ਵਾਰੀ ਉਸ ਤੋਂ ਬਾਅਦ ਆਏ ਨੇ। ਤੇ ਉਹਨਾਂ ਨੂੰ ਸ਼ਾਇਦ ਇੱਧਰ ਦਾ ਮਾਹੌਲ ਜੀ ਹੁਣ ਫਿੱਟ ਨਹੀਂ ਬਹਿੰਦਾ, ਉਹਨਾਂ ਨੂੰ ਐਂ ਲੱਗਦਾ ਵੀ ਇੱਧਰ ਜ਼ਿਆਦਾ ਪੋਲਿਊਸ਼ਨ ਆ, ਜ਼ਿਆਦਾ ਸ਼ੋਰ ਸ਼ਰਾਬਾ ਗਾ।
ਤੇ ਉਹਨਾਂ ਨੂੰ ਹੁਣ ਉੱਧਰ ਜ਼ਿਆਦਾ ਵਧੀਆ ਲੱਗਦਾ ਗਾ, ਕਿਉਂਕਿ ਛੋਟੀ ਏਜ 'ਚ ਚਲੇ ਗਏ ਹਨਾ, ਉਹ ਹੁਣ ਉਸ ਮਾਹੌਲ 'ਚ ਢਲ ਗਏ ਨੇ ਤੇ ਤਾਂ ਕਰਕੇ ਵੀ ਉਹ ਘੱਟ ਹੀ ਆਉਂਦੇ ਨੇ ਇੱਧਰ। ਤੇ ਬਾਕੀ ਮੰਮੀ ਆ, ਉਹ ਜਾ ਆਉਂਦੇ ਨੇ, ਮੰਮੀ ਇੱਧਰ ਆ ਜਾਂਦੇ ਨੇ, ਫਿਰ ਚਲੇ ਜਾਂਦੇ ਨੇ। ਹੁਣ ਫਿਰ ਇਹਨਾਂ ਨੇ ਜਾਣਾ ਜੀ। ਤੇ ਬਾਕੀ ਬਸ ਇਹੀ ਹੈ ਜੀ ਮੇਰਾ ਛੋਟਾ ਜਿਹਾ ਪੇਕਾ ਪਰਿਵਾਰ। ਤੇ ਚਲੋ ਜੀ, ਹੁਣ ਆਪਾਂ ਅੰਦਰ ਚੱਲਦੇ ਹਾਂ। ਅੰਦਰ ਚੱਲ ਕੇ ਮੈਂ ਟੇਬਲ ਕੁਰਸੀਆਂ ਧੋਣੀ ਆ। ਪਹਿਲਾਂ ਤਾਂ ਮੈਂ ਸੋਚਿਆ ਸੀ ਜੀ ਕੱਪੜਾ ਫੇਰ ਦਿੰਦੀ ਆ ਵੀ ਗਿੱਲਾ ਕਰਕੇ, ਫਿਰ ਪਰ ਕੱਪੜੇ ਨਾਲ ਐਂ ਜੀ ਵੀ ਲਾਈਨਾਂ ਜਿਹੀਆਂ ਪੈ ਜਾਣਗੀਆਂ, ਤੇ ਮੈਂ ਕਿਹਾ ਵੀ ਚਲੋ ਉਹਨਾਂ ਤੇ ਇੱਕ ਵਾਰੀ ਪਾਣੀ ਆਪਾਂ ਮਾਰ ਦਿੰਦੇ ਹਾਂ ਪਾਈਪ ਲਗਾ ਕੇ, ਫਿਰ ਇਹਨਾਂ ਨੂੰ ਅੰਦਰ ਸਾਂਭ ਦਾਂਗੇ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਕੰਮ, ਕਿਉਂਕਿ ਫਿਰ ਆਥਣ ਦਾ ਟਾਈਮ ਹੋਣਾ, ਆਥਣ ਦਾ ਫਿਰ ਆਪਣਾ ਰੋਟੀ ਪਾਣੀ ਦਾ ਟਾਈਮ ਹੋ ਜਾਣਾ। ਅਰਮਾਨ ਨਾ ਰੱਖੀ ਪਰੇ ਲੈ
ਕੀ?
ਕੁਰਸੀ, ਉਹ ਫਿਰ ਰੱਖੀ ਤੇ ਸਾਈਡ ਤੇ ਸਾਈਡ ਤੇ ਰੱਖੀ। ਆ ਇੱਕ ਕੱਢ ਕੇ ਫੜਾਈ ਮੈਨੂੰ, ਇੱਕ ਕੁਰਸੀ ਹੋਰ ਆ। ਪਾਈਪ ਵੀ ਇਕੱਠੀ ਕਰਦੀ ਚੰਗਾ, ਪਾਈਪ ਇਕੱਠੀ ਕਰ ਦੇ।
ਹਾਂਜੀ, ਆਪਾਂ ਮਤਲਬ ਕਿ ਤੁਹਾਨੂੰ ਦੇ ਤੁਸੀਂ ਦੇਖੀ ਆਪਾਂ ਡੱਬੇ ਵਗੈਰਾ ਧੋ ਲਿਆ, ਕੁਰਸੀਆਂ ਵੀ ਧੋ ਲਿਆ। ਤਾਂ ਉਸ ਤੋਂ ਇਲਾਵਾ ਇੱਕ ਬਹੁਤ ਜ਼ਰੂਰੀ ਚੀਜ਼ ਹੈ ਜਿਹੜੀ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ ਚਾਹੁੰਦੀ ਹਾਂ। ਮੈਂ ਸੋਚ ਤਾਂ ਕਈ ਦਿਨਾਂ ਤੋਂ ਰਹੀ ਸੀ ਜੀ, ਅੱਜ ਮੈਂ ਸੋਚਿਆ ਵੀ ਚਲੋ ਅੱਜ ਸ਼ੇਅਰ ਕਰ ਦੇਵਾਂ, ਕਿਉਂਕਿ ਤੁਹਾਡੇ 'ਚ ਕਾਫੀ ਜਾਣੇ ਆਪਣੇ ਜਿਹੜੇ ਵਿਊਅਰਸ ਉਹਨਾਂ ਨੇ ਵੀ ਘਰ ਪਸ਼ੂ ਰੱਖੇ ਹੋਏ ਆ, ਹਨਾ। ਤਾਂ ਮੈਨੂੰ ਲੱਗਿਆ ਵੀ ਉਹਨਾਂ ਦੇ ਫਾਇਦੇ ਦੀ ਚੀਜ਼ ਹੈ, ਸ਼ਾਇਦ ਤੁਹਾਨੂੰ ਪਤਾ ਵੀ ਹੋਵੇ, ਤਾਂ ਪਰ ਫਿਰ ਮੈਂ ਫਿਰ ਵੀ ਮੈਂ ਸੋਚਿਆ ਵੀ ਮੈਂ ਸ਼ੇਅਰ ਕਰ ਦੇਵਾਂ। ਜਿਹੜੀ ਇਹ ਦਵਾਈ ਹੈ ਜੀ, ਇਹ ਹੋਮੋਪੈਥਿਕ ਦਵਾਈ ਆ, ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਆਪਾਂ ਆਪਾਂ ਨੂੰ ਇਹਨਾਂ ਨਾਲ ਕਿਸੇ ਨਾਲ ਪ੍ਰਮੋਸ਼ਨ ਕਰਨ ਲਈ ਨਹੀਂ ਕਿਹਾ, ਕਈ ਵਾਰੀ ਹੋ ਜਾਂਦਾ। ਕਾਰਨ ਇਹ ਹੈ ਜੀ, ਸਾਡੀਆਂ ਨਾ ਪੰਜੇ ਬੈੜੀਆਂ ਨੂੰ ਇੱਕ ਵਾਰੀ ਬੁਖਾਰ ਹੋ ਗਿਆ ਸੀ ਇਕੱਠਾ ਇਕੱਠੀਆਂ ਨੂੰ, ਤੇ ਕਾਰਨ ਸੀਗਾ ਵੀ ਉਦੋਂ ਗਰਮੀ ਸੀ, ਪਿਛਲੀਆਂ ਗਰਮੀਆਂ ਦੀ ਗੱਲ ਹੈ, ਗਰਮੀ ਬਹੁਤ ਜ਼ਿਆਦਾ ਸੀ ਤੇ ਹੌਂਕ ਰਹੀਆਂ ਸੀ। ਤੁਹਾਨੂੰ ਪਤਾ ਜਿਹੜੀ ਐਚ ਐਫ ਵੈੜੀ ਹੁੰਦੀ ਆ, ਹੌਂਕਣ ਨਾਲ ਫਿਰ ਮੂੰਹ 'ਚੋਂ ਪਾਣੀ ਡਿੱਗਦਾ ਉਹਦੇ। ਮੇਰੇ ਹਸਬੈਂਡ ਨੇ ਨਾ ਉਹਦਾ ਸਿਰ 'ਤੇ ਪਾਣੀ ਪਾ ਕੇ ਉਦੋਂ ਬਾਅਦ ਉਹਨਾਂ ਨੂੰ ਨਹਾਤਾ, ਉਹਦੇ ਨਾਲ ਉਹਨਾਂ ਨੂੰ ਗਰਮ ਸਰਦ ਹੋ ਗਿਆ। ਇਹਨਾਂ ਨੇ ਇੰਜੈਕਸ਼ਨ ਵਗੈਰਾ ਵੀ ਲਵਾਈ। ਉਦੋਂ ਸਾਡੀ ਇੱਕ ਬੈੜੀ ਦੇ ਨਾ ਥਣ ਦੇ ਵਿੱਚ ਵੀ ਨੁਕਸ ਪੈ ਗਿਆ, ਤੇ ਫਿਰ ਉਦੋਂ ਜਾਣੀ ਪੈਸਾ ਵੀ ਬਹੁਤ ਖਰਚ ਹੋਇਆ, ਤੇ ਉਲਟਾ ਉਹਨਾਂ ਨੇ ਪੱਠੇ ਵੀ ਖਾਣੇ ਛੱਡਤੇ, ਫੀਡ ਵੀ ਖਾਣੀ ਛੱਡਤੀ। ਨਹੀਂ ਬੁਖਾਰ ਤਾਂ ਘੱਟ ਗਿਆ, ਪਰ ਉਹਦੇ ਨਾਲ ਇੱਕ ਕੁਛ ਬੈੜੀਆਂ ਨੂੰ ਠੀਕ ਵੀ ਹੋ ਗਿਆ, ਇੱਕ ਬੈੜੀ ਰਹਿ ਗਈ ਸੀ ਜਿਹਨੂੰ ਬੁਖਾਰ ਵੀ ਨਹੀਂ ਸੀ ਹਟ ਰਿਹਾ, ਤੇ ਬਾਕੀ ਉਹਨੂੰ ਭੁੱਖ ਵੀ ਮਰ ਗਈ ਸੀ। ਤੇ ਫਿਰ ਉਹਦਾ ਕਰਕੇ ਮੇਰੀ ਆਦਤ ਆ ਜੀ, ਮੈਂ ਨੈੱਟ 'ਤੇ ਸਰਚ ਕਰਦੀ ਰਹਿੰਦੀ ਹਾਂ ਵੀ ਹੈ ਨਾ, ਜਦੋਂ ਜਿਹੜੇ ਕੰਮ ਦੇ ਵਿੱਚ ਆਪਾਂ ਪੈਂਦੇ ਹਾਂ ਫਿਰ ਉਹਦੇ ਬਾਰੇ ਆਪਾਂ ਨੌਲੇਜ ਇਕੱਠੀ ਕਰਨੀ ਵੀ ਚਾਹੀਦੀ ਆਪਾਂ ਨੂੰ, ਵੀ ਕਿਵੇਂ ਆਪਾਂ ਨੂੰ ਕੇਅਰ ਕਰਨੀ ਚਾਹੀਦੀ ਜਾਂ ਕੀ ਆਪਾਂ ਹੋਰ ਜ਼ਿਆਦਾ ਸੁਧਾਰ ਲਿਆ ਸਕਦੇ ਹਾਂ। ਤਾਂ ਉਦੋਂ ਮੈਨੂੰ ਇਸ ਦਵਾਈ ਬਾਰੇ ਪਤਾ ਚੱਲਿਆ ਜੀ, ਤੇ ਦਵਾਈ ਮੈਂ ਤੁਹਾਡੇ ਨਾਲ ਦਿਖਾਉਂਦੀ ਹਾਂ ਤੁਹਾਨੂੰ। ਤੇ ਇਹ ਦਵਾਈ ਨਾਲ ਜੀ ਸਾਡੀ ਬੈੜੀ ਦੀ ਮਤਲਬ ਕਿ ਤਿੰਨ ਦਿਨ ਲੱਗੇ ਮੈਨੂੰ, ਤਿੰਨ ਦਿਨ ਮੈਂ ਉਹਨੂੰ ਡੇਢ ਡੇਢ ਘੰਟੇ ਬਾਅਦ ਦਵਾਈ ਦਿੱਤੀ, ਰੋਟੀ 'ਤੇ ਪਾ ਕੇ, ਅਣਚੋਪੜੀ ਰੋਟੀ ਦੇ ਉੱਤੇ ਪਾ ਪਾ ਕੇ ਦਵਾਈ ਦਿੱਤੀ। ਤੇ ਉਹ ਬੈੜੀ ਨੇ ਫਿਰ ਤਿੰਨ ਦਿਨਾਂ ਬਾਅਦ ਸੰਨੀ ਵੀ ਖਾਣੀ ਸ਼ੁਰੂ ਕਰਤੀ, ਫੀਡ ਵੀ ਖਾਣੀ ਸ਼ੁਰੂ ਕਰਤੀ। ਹੁਣ ਉਸੇ ਤਰੀਕੇ ਨਾਲ ਹੁਣ ਆਪਣੀਆਂ ਦੋ ਬੈੜੀਆਂ ਹੋਰ ਸੀ ਜੀ, ਤੇ ਉਹਨਾਂ ਦੇ ਨਾ ਮਤਲਬ ਕਿ ਇੱਕ ਤਾਂ ਜਿਹੜੀ ਤਾਜ਼ੀ ਸੂਈ ਸੀ ਤੇ ਉਹਦੇ ਇੱਕ ਹੋਰ ਸੀ, ਉਹਨਾਂ ਨੇ ਵੀ ਯਾਨੀ ਕਿ ਗਰਮੀ ਪੈ ਗਈ, ਤੇ ਦੂਜੀ ਬੈੜੀ ਨੇ ਉਹਦੇ ਇੰਜੈਕਸ਼ਨ ਲਵਾਏ ਸੀ, ਉਹਨੂੰ ਵੀ ਥੋੜ੍ਹੀ ਬਿਮਾਰ ਸੀ ਇੱਕ ਦਿਨ। ਤੇ ਇੱਕ ਜਿਹੜੀ ਆਪਾਂ ਤਾਜ਼ੀ ਲਿਆਂਦੀ ਸੀ ਤੇ ਉਹ ਥੋੜ੍ਹੀ ਜਿਹੀ ਇਨਫੈਕਸ਼ਨ ਸੀ ਉਹਨੂੰ, ਉਹਦਾ ਕਰਕੇ ਇੰਜੈਕਸ਼ਨ ਲਵਾਏ ਸੀ, ਉਹ ਤੁਹਾਨੂੰ ਪਤਾ ਵੀ ਗਰਮ ਹੁੰਦੇ ਨੇ, ਤੇ ਉਹਦੇ ਨਾਲ ਨਾ ਉਹ ਸੰਨੀ ਖਾਣੀ ਹਟ ਗਈਆਂ, ਫੀਡ ਖਾਣੀ ਹਟ ਗਈਆਂ, ਜਮੀ ਹਟ ਗਈਆਂ ਸੀ ਜੀ ਖਾਣੋਂ। ਫਿਰ ਮੈਂ ਦੁਬਾਰਾ ਫਿਰ ਉਹੀ ਦਵਾਈ ਦਿੱਤੀ ਤੇ ਹੁਣ ਉਹ ਬੈੜੀਆਂ ਸੰਨੀ ਵੀ ਖਾ ਰਹੀਆਂ ਤੇ ਫੀਡ ਵੀ ਖਾ ਰਹੀਆਂ, ਹਾਲੇ ਪੂਰੀ ਤਰੀਕੇ ਨਾਲ ਨਹੀਂ ਪਰ ਬਹੁਤ ਜ਼ਿਆਦਾ ਫਰਕ ਪੈ ਗਿਆ। ਤੇ ਮੈਨੂੰ ਲੱਗਿਆ ਵੀ ਆਪਾਂ ਨੂੰ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੀਦਾ, ਕਿਉਂਕਿ ਕਾਰਨ ਇਹ ਹੈ ਜੀ ਵੀ ਦੇਖੋ ਆਪਾਂ ਟੀਕੇ ਲਗਵਾਉਂਦੇ ਹਾਂ ਬੈੜੀਆਂ ਦੇ ਇੰਜੈਕਸ਼ਨ ਹੈ ਨਾ, ਬੁਖਾਰ ਦੇ ਜਾਂ ਕਿਸੇ ਬਿਮਾਰੀ ਦੇ, ਤੇ ਉਹਦੇ ਨਾਲ ਨਾਲੇ ਤਾਂ ਉਹ ਇੰਜੈਕਸ਼ਨ ਬਹੁਤ ਮਹਿੰਗੇ ਹੁੰਦੇ ਆ, ਨਾਲੇ ਫਿਰ ਉਹਦੇ ਨਾਲ ਦੁੱਧ ਵੀ ਸੁੱਕ ਜਾਂਦੀਆਂ, ਪੰਦਰਾਂ ਦਿਨ, ਦਸ ਤੋਂ ਪੰਦਰਾਂ ਦਿਨ ਫਿਰ ਉਸ ਦੁੱਧ 'ਤੇ ਆਉਣ ਲਈ ਉਹ ਲਾਉਂਦੀਆਂ ਨੇ, ਤੇ ਉਸ ਦੇ ਨਾਲ ਹੀ ਫਿਰ ਉਹਨਾਂ ਦੀ ਭੁੱਖ ਵੀ ਮਰ ਜਾਂਦੀ ਹੈ, ਤੇ ਉਹ ਫਿਰ ਉਹ ਅਲੱਗ ਤੋਂ ਆਪਾਂ ਨੂੰ ਟੈਨਸ਼ਨ ਹੈ ਨਾ, ਪਸ਼ੂ ਦਾ ਵੇਟ ਘਟਣ ਲੱਗ ਜਾਂਦਾ ਜਦੋਂ ਖਾਂਦੇ ਨਹੀਂ ਕੁਛ।
ਉਦੋਂ ਫਿਰ ਜੀ ਮੈਂ ਇਹ ਨੰਬ- ਇਹ ਦਿੱਤੀ ਸੀ ਇਹ ਵਾਲੀ ਦਵਾਈ, ਤੇ ਤੁਸੀਂ ਦੇਖ ਸਕਦੇ ਹੋ ਦਿਖਦੀ ਆ। ਇਹ ਹੈਗੀ ਹੈ ਜੀ B doctor B S K S. ਤੁਸੀਂ ਨਾ ਫੇਸਬੁੱਕ ਤੇ ਵੀ ਸਰਚ ਕਰ ਸਕਦੇ ਹੋ। ਅਗਰ ਤੁਸੀਂ ਇਹਨਾਂ ਦਾ ਨੰਬਰ ਚਾਹੁੰਦੇ ਹੋ ਤਾਂ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਇਹਨਾਂ ਦਾ ਨੰਬਰ ਵੀ ਦੇ ਦੂੰ। ਤੁਸੀਂ ਫੋਨ ਤੇ ਇਹਨਾਂ ਨਾਲ ਗੱਲ ਕਰਕੇ, ਮਤਲਬ ਕਿ ਤੁਹਾਡੇ ਜਿਵੇਂ ਸ਼ਹਿਰ ਹੈ ਨੇੜੇ ਤੇੜੇ, ਮਲੇਰਕੋਟਲੇ ਵੀ ਦਵਾਈ ਮਿਲਦੀ ਹੈ ਜੀ ਇਹਨਾਂ ਦੀ, ਸੰਗਰੂਰ ਵੀ ਮਿਲਦੀ ਹੈ, ਧੂਰੀ ਵੀ ਮਿਲਦੀ ਆ। ਤੇ ਇਹਨਾਂ ਦੀ ਦਵਾਈ ਦਾ ਰਿਜ਼ਲਟ ਬਹੁਤ ਵਧੀਆ, ਕਿਉਂਕਿ ਮੈਨੂੰ ਇਹ ਹੁੰਦਾ ਵੀ ਜਿਹੜੀ ਚੀਜ਼ ਨਾਲ ਆਪਣਾ ਫਾਇਦਾ ਹੋਇਆ ਹੋਵੇ ਹਨਾ, ਉਹਦਾ ਆਪਾਂ ਕਿਸੇ ਨਾਲ ਸ਼ੇਅਰ ਕਰਨੀ ਚਾਹੀਦੀ ਹੈ, ਕਿਸੇ ਹੋਰ ਦਾ ਫਾਇਦਾ ਹੋ ਸਕਦਾ। ਕਿਉਂਕਿ ਇਹ ਸਾਢੇ ਚਾਰ ਸੌ ਦੀ ਇੱਕ ਸ਼ੀਸ਼ੀ ਆਉਂਦੀ ਹੈ ਜੀ, ਤੇ ਇਹਦੇ ਨਾਲ ਫਰਕ ਬਹੁਤ ਜ਼ਿਆਦਾ ਪੈਂਦਾ। ਤੇ ਇੱਕ ਇਹ ਛੇ ਨੰਬਰ ਆ ਜਿਹੜੀ, ਇਹ ਭੁੱਖ ਤੋਂ ਆ, ਪਸ਼ੂ ਨੂੰ ਭੁੱਖ ਨਹੀਂ ਲੱਗਦੀ। ਆਹ ਮੇਰੀ ਸ਼ੀਸ਼ੀ ਤੁਸੀਂ ਦੇਖ ਸਕਦੇ ਹੋ ਖਾਲੀ ਹੋ ਗਈ, ਥੋੜ੍ਹੀ ਜਿਹੀ ਰਹਿ ਗਈ। ਇਹ ਫੀਵਰ ਵਾਸਤੇ ਆ, ਫੋਰ ਫੀਵਰ ਹਨਾ ਪਸ਼ੂ ਨੂੰ, ਪੰਜ ਨੰਬਰ। ਬਾਕੀ ਜਦੋਂ ਵੀ ਕੋਈ ਦਵਾਈ ਲੈਣੀ ਹੈ ਜੀ, ਪਹਿਲਾਂ ਡਾਕਟਰ ਨਾਲ ਉੱਥੇ ਸਲਾਹ ਕਰਕੇ ਤੁਸੀਂ ਦੱਸ ਕੇ ਉਹਨਾਂ ਨੂੰ ਦੱਸ ਸਕਦੇ ਹੋ ਵੀ ਅਸੀਂ ਇਸ ਏਰੀਏ ਤੋਂ ਆ। ਤੇ ਉਹਨਾਂ ਦਾ ਨੰਬਰ ਵੈਸੇ ਤਾਂ YouTube ਤੇ ਬਹੁਤ ਚੈਨਲਾਂ ਤੇ ਪਾਇਆ ਹੋਇਆ, ਤੇ ਮੈਨੂੰ ਵੀ ਲੱਗਿਆ ਮੈਨੂੰ ਸ਼ੇਅਰ ਕਰਨਾ ਚਾਹੀਦਾ, ਤੇ ਮੈਂ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ। ਤੇ ਇੰਜੈਕਸ਼ਨ ਤੋਂ ਜੀ ਦੇਖੋ ਜੇ ਉਦੋਂ ਫਿਰ ਆਪਾਂ ਨੂੰ ਐਂ ਲੱਗਦਾ ਵੀ ਤਾਂ ਘਾਟੇ ਦਾ ਸੌਦਾ ਪਸ਼ੂਆਂ ਦਾ ਰੱਖਣਾ, ਕਿਉਂਕਿ ਕੋਈ ਨਾ ਕੋਈ ਪ੍ਰੋਬਲਮ ਪਸ਼ੂਆਂ ਨੂੰ ਹੁੰਦੀ ਰਹਿੰਦੀ ਹੈ ਨਾ। ਉਹਦੇ ਨਾਲ ਫਿਰ ਆਪਾਂ ਨੂੰ ਡੇਲੀ ਦਾ ਦੇਖੋ ਡਾਕਟਰ ਵਿਜ਼ਿਟ ਕਰਨ ਦਾ ਹੀ ਪੰਜ ਸੌ ਰੁਪਏ ਦਾ ਘੱਟੋ ਘੱਟ ਲਈ ਜਾਂਦਾ। ਫਿਰ ਇੰਜੈਕਸ਼ਨ ਲਗਵਾਉਣਾ, ਫਿਰ ਉਹਦੇ ਨਾਲ ਦੁੱਧ ਸੁੱਕ ਜਾਣਾ, ਉਹ ਤਾਂ ਆਪਾਂ ਹਿਸਾਬ ਲਾਉਂਦੇ ਨਹੀਂ। ਦੁੱਧ ਸੁੱਕ ਜਾਂਦਾ, ਘੱਟੋ ਘੱਟ ਦਸ ਤੋਂ ਪੰਦਰਾਂ ਦਿਨ ਪਸ਼ੂ ਦੁੱਧ 'ਤੇ ਆਉਣ 'ਤੇ ਵਾਪਸ ਲੈਂਦਾ। ਫਿਰ ਉਹਨਾਂ ਨੂੰ ਗਰਮੀ ਪੈ ਜਾਂਦੀ, ਉਹਦੇ ਲਈ ਆਪਾਂ ਨੂੰ ਕੁਛ ਨਾ ਕੁਛ ਹੱਲ ਕਰਨਾ ਪੈਂਦਾ, ਤਾਂ ਉਹ ਖਰਚੇ ਆਪਾਂ ਕਦੇ ਗਿਣੇ ਨਹੀਂ। ਸੋ ਇਸ ਕਰਕੇ ਇਹ ਦਵਾਈ ਦਾ ਰਿਜ਼ਲਟ ਬਹੁਤ ਵਧੀਆ, ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਬਾਕੀ ਜੇ ਤੁਹਾਡੇ ਪਸ਼ੂ ਨੂੰ ਕੋਈ ਵੀ ਪ੍ਰੋਬਲਮ, ਪਹਿਲਾਂ ਡਾਕਟਰ ਨਾਲ ਸਲਾਹ ਕਰ ਲਿਓ, ਪੁੱਛ ਲਿਓ ਉਹਨਾਂ ਨੂੰ ਵੀ ਜੀ ਸਾਡੀ ਇੰਨੀ ਏਜ ਆ ਪਸ਼ੂ ਦੀ, ਅਸੀਂ ਇਸ ਏਰੀਏ ਤੋਂ ਤੇ ਆਹ ਸਾਡੀ ਪ੍ਰੋਬਲਮ ਆ। ਉਹ ਫਿਰ ਦੱਸ ਦਿੰਦੇ ਨੇ ਵੀ ਤੁਸੀਂ ਫਲਾਨੀ ਜਗ੍ਹਾ ਤੋਂ ਜਾ ਕੇ ਵੀ ਤੁਸੀਂ ਸਿਰਫ ਇਹਦੇ ਵਿੱਚ ਆਪਾਂ ਦਵਾਈ ਦੇ ਪੈਸੇ ਦੇਣੇ ਆ, ਡਾਕਟਰ ਦੇ ਜੀ ਕੋਈ ਪੈਸੇ ਨਹੀਂ, ਡਾਕਟਰ ਨੇ ਸਾਨੂੰ ਫੋਨ 'ਤੇ ਹੀ ਦੱਸ ਦੇਣਾ। ਤੇ ਤੁਸੀਂ YouTube 'ਤੇ ਵੀ ਸਰਚ ਕਰ ਸਕਦੇ ਹੋ, ਬਾਕੀ ਫੇਸਬੁੱਕ 'ਤੇ ਵੀ ਕਰ ਸਕਦੇ ਹੋ, ਡਾਕਟਰ ਬੀ ਐਸ ਕੇ ਲਿਖ ਕੇ, ਤੇ ਫਿਰ ਤੁਸੀਂ ਉਹਨਾਂ ਦਾ ਮਤਲਬ ਕਿ ਉੱਥੇ ਪੂਰਾ ਖੁੱਲ੍ਹਿਆ ਹੁੰਦਾ, ਉੱਥੇ ਨੰਬਰ ਵੀ ਮਿਲ ਜੂਗਾ ਫੇਸਬੁੱਕ 'ਤੇ, YouTube 'ਤੇ ਮਿਲ ਜਾਂਦਾ। ਤਾਂ ਕਰਕੇ ਮੈਨੂੰ ਲੱਗਿਆ ਕਿ ਮੈਨੂੰ ਵੀ ਸ਼ੇਅਰ ਕਰਨਾ ਚਾਹੀਦਾ, ਕਿਉਂਕਿ ਕਈ ਵਾਰੀ ਹੁੰਦਾ ਆਪਾਂ ਕਾਫੀ ਪੈਸਾ ਪੱਟ ਬਹਿੰਦੇ ਹਾਂ ਹੈ ਨਾ ਪਸ਼ੂਆਂ 'ਤੇ, ਪਰ ਪਸ਼ੂ ਫਿਰ ਵੀ ਨਹੀਂ ਕਈ ਵਾਰੀ ਠੀਕ ਹੁੰਦਾ, ਜਾਂ ਗਰਮੀ ਬਹੁਤ ਜ਼ਿਆਦਾ ਪੈਣ ਕਰਕੇ ਉਹ ਉਹਨਾਂ ਦੀ ਭੁੱਖ ਜਮਾਂ ਮਰ ਜਾਂਦੀ ਹੈ, ਫਿਰ ਆਪਾਂ ਨੂੰ ਹੋਰ ਟੈਨਸ਼ਨ ਹੋ ਜਾਂਦੀ ਹੈ ਪਸ਼ੂ ਖਾ ਕਿਉਂ ਨਹੀਂ ਰਿਹਾ। ਕਿਉਂਕਿ ਅਸੀਂ ਵੀ ਇਹ ਚੀਜ਼ਾਂ 'ਚੋਂ ਲੰਘਦੇ ਹਾਂ ਨਾ, ਫਿਰ ਐਂ ਹੁੰਦਾ ਵੀ ਦੂਸਰੇ ਦੂਸਰਾ ਵੀ ਉਹ ਵੀ ਸਫਰ ਕਰਦਾ ਉਹ ਦੂਜੇ ਦੀ ਵੀ ਉਵੇਂ ਟੈਨਸ਼ਨ ਹੁੰਦੀ ਆ। ਤਾਂ ਕਰਕੇ ਵੀ ਚੰਗੀ ਚੀਜ਼ ਆਪਾਂ ਨੂੰ ਸ਼ੇਅਰ ਕਰਨੀ ਚਾਹੀਦੀ ਆ। ਸੋ ਬਸ ਜੀ ਅੱਜ ਆਪਣੀ ਇਹੀ ਸੀ ਵੀਡੀਓ, ਤੇ ਬਾਕੀ ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਨੰਬਰ ਜਿਹੜਾ ਮੈਂ ਜੀ ਉਹ ਡਾਕਟਰ ਦਾ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਤੁਸੀਂ ਉੱਥੋਂ ਜਾ ਕੇ ਲੈ ਸਕਦੇ ਹੋ, ਉਹਨਾਂ ਨਾਲ ਗੱਲ ਵੀ ਕਰ ਸਕਦੇ ਹੋ। ਡਾਕਟਰ ਬੀ ਐਸ ਕੇ ਲਿਖ ਕੇ ਤੁਸੀਂ YouTube 'ਤੇ ਤੇ ਫੇਸਬੁੱਕ 'ਤੇ ਸਰਚ ਵੀ ਕਰ ਸਕਦੇ ਹੋ। ਤੇ ਬਾਕੀ ਜੀ ਬਸ ਆਪਣਾ ਘਰ ਜਿਹੜਾ ਡੱਬੇ ਆ ਉਹ ਵਾਲੇ ਮੇਰੇ ਥੋੜ੍ਹੇ ਗਿੱਲੇ ਪਏ ਨੇ, ਸੁੱਕਣਗੇ ਫਿਰ ਆਪਾਂ ਪਾਵਾਂਗੇ ਉਹਨਾਂ ਦੇ ਵਿੱਚ ਮਤਲਬ ਕਿ ਦਾਲਾਂ ਵਗੈਰਾ। ਚਲੋ ਜੀ ਹੁਣ ਵੀਡੀਓ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।